ਜੇਕਰ ਤੁਹਾਡਾ ਫੋਨ ਹੈਂਗ ਕਰਨ ਦਿਆ ਅਤੇ ਨਹੀਂ ਚੱਲਣ ਦਿਆ, ਤੁਸੀਂ ਸੋਚਣ ਦੇ ਜੇ ਕਿ ਇਹ ਵਧੀਆ ਚੱਲੇ ਅਤੇ ਉਹਨੂੰ ਅਪਡੇਟ ਕਰਨਾ ਹੈ ਅਤੇ ਅਪਡੇਟ ਕਿਸ ਤਰੀਕੇ ਨਾਲ ਕਰੀਦਾ, ਤੇ ਅੱਜ ਦੀ ਵੀਡੀਓ ਵਿੱਚ ਆਪਾਂ ਜਾਣਾਂਗੇ। ਦੇਖੋ ਜੀ, ਫੋਨ ਇੱਕ ਗੈਜਟ ਹੈ ਅਤੇ ਜੇਕਰ ਆਪਾਂ ਇਹਨੂੰ ਅਪਡੇਟ ਨਾ ਕਰਾਂਗੇ ਟਾਈਮ ਦੇ ਟਾਈਮ ਅਤੇ ਨਾ ਇਹਨੂੰ ਕਲੀਨ ਕਰਾਂਗੇ, ਤਾਂ ਫਿਰ ਆਪਣਾ ਫੋਨ ਹੈਂਗ ਹੋਵੇਗਾ। ਅਤੇ ਜੇਕਰ ਤੁਹਾਡਾ ਨਵਾਂ ਵੀ ਫੋਨ ਹੈ ਨਾ, ਤਾਂ ਉਹਨੂੰ ਅਪਡੇਟ ਟਾਈਮ ਟੂ ਟਾਈਮ ਕਰਦੇ ਰਹੋ ਤੇ ਇਹ ਵਧੀਆ ਚੱਲਦੇ ਰਹਿੰਦੇ ਆ। ਅਤੇ ਜੇਕਰ ਆਪਾਂ ਅਪਡੇਟ ਨਹੀਂ ਕਰਦੇ ਤੇ ਉਹ ਹੈਂਗ ਹੋਣ ਲੱਗ ਜਾਂਦੇ ਛੇਤੀ ਇੱਕ ਸਾਲ ਬਾਅਦ। ਤੇ ਅਪਡੇਟ ਕਿਸ ਤਰੀਕੇ ਨਾਲ ਕਰਨੇ ਆ, ਚਲੋ ਆਪਾਂ ਅੱਜ ਦੀ ਵੀਡੀਓ ਵਿੱਚ ਜਾਣਦੇ ਹਾਂ, ਤਾਂ ਵੀਡੀਓ ਸ਼ੁਰੂ ਕਰਦੇ ਹਾਂ। ਆਪਾਂ ਅੱਜ ਓਪੋ ਦਾ ਫੋਨ ਨੂੰ ਅਪਡੇਟ ਕਰਾਂਗੇ। ਤਾਂ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਸੈਟਿੰਗ ਵਿੱਚ ਅਤੇ ਸੈਟਿੰਗ ਨੂੰ ਓਪਨ ਕਰਨ ਤੋਂ ਬਾਅਦ ਆਹ ਦੇਖੋ ਜੀ, ਸਾਹਮਣੇ ਆਪਸ਼ਨ ਆਉਂਦੀ ਆ Software update. ਆਪਾਂ ਇਸ ਨੂੰ ਟੱਚ ਕਰਾਂਗੇ ਤੇ ਆਪਾਂ ਅਗਲੇ ਪੇਜ ਦੇ ਉੱਤੇ ਜਾਵਾਂਗੇ, ਤਾਂ ਫਿਰ ਆਪਣੇ ਸਾਹਮਣੇ ਇੱਕ ਨਵਾਂ ਪੇਜ ਖੁੱਲ੍ਹ ਕੇ ਆ ਜਾਏਗਾ। ਥੋੜ੍ਹਾ ਜਿਹਾ ਨੈਟ ਸਲੋ ਹੈ, ਇਸ ਕਰਕੇ ਲੋਡਿੰਗ ਆ ਤੇ ਪ੍ਰੋਸੈਸ ਹੁੰਦੇ ਆ। ਤੇ ਆਹ ਦੇਖੋ ਜੀ, ਥੱਲੇ ਆ ਗਿਆ ਡਾਊਨਲੋਡਿੰਗ ਇੰਸਟਾਲ। ਇਹਨੂੰ ਆਪਾਂ ਟੱਚ ਕਰਨਾ ਅਤੇ ਕਰਨ ਤੋਂ ਬਾਅਦ ਆ ਸਾਹਮਣੇ ਆਉਂਦੇ ਆ ਕਨੈਕਟਿੰਗ ਡਾਊਨਲੋਡ, ਹੈ ਨਾ। ਇਹਨੂੰ ਆਪਾਂ ਕਲਿੱਕ ਕਰਾਂਗੇ ਤੇ ਆਪਣੇ ਸਾਹਮਣੇ ਆ ਦੇਖੋ ਜੀ, ਡਾਊਨਲੋਡ ਹੋਣ ਲੱਗ ਗਈ ਆ ਫਾਈਲ। ਤੇ ਇੱਦਾਂ ਇਸੇ ਤਰੀਕੇ ਨਾਲ ਇਹਨੇ ਡਾਊਨਲੋਡ ਹੋ ਜਾਣੀ ਆ, ਜਿੰਨਾ ਚਿਰ 100 ਤੱਕ ਨਾ ਹੋ ਜੂਗੀ, ਓਨਾ ਚਿਰ ਆਪਾਂ ਇੱਥੇ ਵੇਟ ਕਰਨੀ ਆ। ਇਹ ਘੱਟੋ ਘੱਟ ਜ਼ਿਆਦਾ ਨਹੀਂ ਤਾਂ 15-20 ਮਿੰਟ ਆਰਾਮ ਨਾਲ ਲੈ ਜਾਂਦੀ ਆ ਇਹ ਫਾਈਲ ਡਾਊਨਲੋਡ ਹੋਣ ਤੇ। ਤੇ ਟੈਨਸ਼ਨ ਨਾ ਲਿਓ, ਇਹਨੂੰ ਲਾ ਕੇ ਅਰਮਾਨ ਨਾਲ ਰੱਖ ਕੇ 10-15 ਮਿੰਟ ਵੇਖਣ ਦੀ ਕੋਈ ਲੋੜ ਨਹੀਂ ਹੁੰਦੀ। ਇਹ ਜਦੋਂ ਆਪਾਂ ਰੋਜ਼ ਫੋਨ ਚਲਾਉਂਦੇ ਆ ਤੇ ਨਵੀਆਂ ਨਵੀਆਂ ਫਾਈਲਾਂ ਖੋਲ੍ਹਦੇ ਆ ਤੇ ਨਵੀਆਂ ਨਵੀਆਂ ਚੀਜ਼ਾਂ ਖੋਲ੍ਹਦੇ ਆ ਗੂਗਲ ਵਿੱਚ ਜਾ ਕੇ, ਤੇ ਇਹ ਜ਼ਿੰਕ ਜਿਹੜਾ ਇਕੱਠਾ ਹੋ ਜਾਂਦਾ ਤੇ ਫਿਰ ਇਹ ਅਪਡੇਟ ਮੰਗਦਾ ਹੈ। ਤੇ ਆਹ ਦੇਖੋ ਜੀ, 10-15 ਮਿੰਟ ਹੋ ਗਿਆ ਤੇ 90% ਮੇਰਾ ਹੋ ਗਿਆ ਵਾ ਤੇ ਥੋੜ੍ਹਾ ਜਿਹਾ ਮੇਰਾ ਰਹਿ ਗਿਆ, ਜ਼ਿਆਦਾ ਨਹੀਂ ਰਹਿ ਗਿਆ, ਤੇ ਹੌਲੀ ਹੌਲੀ ਇੱਦਾਂ ਹੋ ਜਾਣਾ ਵਾ। ਤੇ ਉਸ ਤੋਂ ਬਾਅਦ ਇਹ ਆਪਣੇ ਇੱਕ ਨਵੀਂ ਆਪਸ਼ਨ ਆਉਣੀ, ਇਹ ਪੂਰਾ ਡਾਊਨਲੋਡ ਹੋ ਜਾਣਾ। ਤੇ ਜਦੋਂ ਆਪਾਂ ਉਹਨੂੰ ਕਲਿੱਕ ਕੀਤਾ ਨਾ, ਤੇ ਇਹ ਸਵਿਚ ਆਫ ਹੋ ਜਾਣਾ ਵਾ। ਸਵਿਚ ਆਫ ਹੋਣ ਤੋਂ ਬਾਅਦ ਇਹ ਆਪੇ ਹੀ ਓਪਨ ਹੋਣਾ ਹੈ। ਫੋਨ 10 ਕੁ ਮਿੰਟ ਲੈਂਦਾ ਵਾ ਓਪਨ ਹੋਣ ਤੇ, 15 ਮਿੰਟ। ਅਰਮਾਨ ਨਾਲ ਇਹਨੇ ਆਪੇ ਹੀ ਅਪਡੇਟ ਹੋ ਗਏ ਤੇ ਨਵਾਂ ਮਤਲਬ ਕਿ ਨਿਊ ਮਤਲਬ ਕਿ ਜਿਹੜੇ ਆਪਸ਼ਨ ਆਉਂਦੇ ਆ ਤੇ ਉਹ ਐਡ ਕਰ ਦਿੰਦਾ ਵਿੱਚ, ਤੇ ਇਹਨੇ ਆਪੇ ਹੀ ਓਪਨ ਹੋ ਜਾਣਾ ਵਾ। ਤੇ ਇੱਥੋਂ ਮੇਰਾ ਫੋਨ ਬੰਦ ਹੋ ਜਾਣਾ, ਜਦੋਂ ਮੈਂ ਇਹਨੂੰ ਟੱਚ ਕੀਤਾ ਤਾਂ ਮੇਰਾ ਫੋਨ ਇੱਥੇ ਹੀ ਬੰਦ ਹੋ ਜਾਣਾ ਵਾ। ਫਿਰ ਅਗਲਾ ਪ੍ਰੋਸੈਸ ਮੈਂ ਤੁਹਾਨੂੰ ਦੱਸਦੀ ਹਾਂ ਫਿਰ। ਤਾਂ ਰੌਲਾ ਬੜਾ ਪੈਂਦਾ, ਫਿਰ ਵੀ ਮੈਂ ਵੀਡੀਓ ਬਣਾਤੀ। ਵੈਸੇ ਵੀ ਕੱਲ੍ਹ ਮਿਸ ਹੋ ਗਈ ਹੈ, ਮਿਸ ਹੋ ਗਈ ਵੀਡੀਓ, ਕੱਲ੍ਹ ਆਈ ਨਹੀਂ ਹੈ, ਤੇ ਬੱਚੇ ਬੜਾ ਰੌਲਾ ਪਾਉਂਦੇ, ਤੇ ਤੁਸੀਂ ਇਗਨੋਰ ਕਰਿਓ ਥੋੜ੍ਹਾ ਜਿਹਾ। ਤਾਂ ਵੇਖੋ ਜੀ, ਮੇਰੇ ਸਾਹਮਣੇ ਆਪਸ਼ਨ ਆ ਗਈ ਹੈ ਇੰਸਟਾਲ, ਤੇ ਜਿੱਦਾਂ ਹੀ ਮੈਂ ਇਹਨੂੰ ਕਲਿੱਕ ਕਰਾਂਗੀ ਅਤੇ ਕਰਨ ਤੋਂ ਬਾਅਦ ਆ ਵੈਰੀਫਿਕੇਸ਼ਨ ਆ ਗਈ ਹੈ, ਤੇ ਇਹਨੇ ਹੁਣ ਇੱਕਦਮ ਹੀ ਬੰਦ ਹੋ ਜਾਣਾ ਜੇ। ਤੇ ਫਿਰ ਮੇਰਾ ਇਹ ਫੋਨ 10-15 ਮਿੰਟ ਬਾਅਦ ਖੋਲ੍ਹਣਾ, ਤੇ ਅਗਲੀ ਜਿਹੜੀ ਅਪਡੇਟ ਕਰਨੀ ਉਹ ਮੈਂ ਤੁਹਾਨੂੰ ਬਾਅਦ ਚ ਦੱਸਦੀ ਹਾਂ। ਤਾਂ ਹੁਣ ਆਪਾਂ ਜਾਵਾਂਗੇ ਪਲੇ ਸਟੋਰ ਤੇ, ਅਤੇ ਪਲੇ ਸਟੋਰ ਜਾਣ ਤੋਂ ਬਾਅਦ ਤਾਂ ਇੱਥੇ ਨਿੱਕਾ ਜਿਹਾ ਇੱਕ ਲੋਗੋ ਦਿਖਣ ਦਿਆ ਤੁਹਾਡੀ ਆਈਡੀ ਦਾ, ਇਹਨੂੰ ਟੱਚ ਕਰਨਾ ਅਤੇ ਕਰਨ ਤੋਂ ਬਾਅਦ ਆਹ ਆਪਸ਼ਨ ਆਉਂਦਾ ਹੀ ਇੱਕ, ਤੇ ਇਹਨੂੰ ਆਪਾਂ ਟੱਚ ਕਰਨਾ ਡਿਵਾਈਸ ਨੂੰ ਕਰਕੇ, ਅਤੇ ਆਉਣ ਤੋਂ ਬਾਅਦ ਇੱਥੇ ਲਿਖਿਆ ਅਪਡੇਟ ਅਵੇਲੇਬਲ, ਇਹਨੂੰ ਆਪਾਂ ਟੱਚ ਕਰਨਾ। ਕਰਨ ਤੋਂ ਬਾਅਦ ਆ ਦੇਖੋ ਜੀ, ਸਾਰੇ ਆਪਣੇ ਸਾਹਮਣੇ ਅਪਡੇਟ ਹੋਣ ਵਾਲੇ ਆਪਸ਼ਨ ਆ ਗਏ ਆ, ਹੈ ਨਾ। ਤੇ ਇਹਨਾਂ ਨੂੰ ਹੁਣ ਆਪਾਂ ਅਪਡੇਟ ਕਰਨਾ ਵਾ, ਅਤੇ ਅਪਡੇਟ ਆ ਜਿਹੜਾ ਉੱਪਰ ਜਿਹੜਾ ਲੋਗੋ ਆ, ਇਹਨੂੰ ਆਪਾਂ ਅਪਡੇਟ ਕਰਾਂਗੇ।
ਅਪਡੇਟ ਆਲ ਲਿਖਿਆ ਤੇ ਇਹਨੂੰ ਟੱਚ ਕਰਾਂਗੇ ਤੇ ਸਾਰੇ ਆਪਣੇ ਅਪਡੇਟ ਤੇ ਲੱਗ ਜਾਣੇ ਆ ਜਿੰਨੇ ਵੀ ਹੈਗੇ ਆ। ਤਾਂ ਇਹ ਵੀ ਹੌਲੀ ਹੌਲੀ ਹੋਣਗੇ ਨੈੱਟ ਦੇ ਹਿਸਾਬ ਨਾਲ, ਜੇ ਜ਼ਿਆਦਾ ਫਾਸਟ ਨੈੱਟ ਚੱਲਦਾ ਹੋਊਗਾ ਤੇ ਛੇਤੀ ਹੋ ਜਾਣਗੇ, ਨਹੀਂ ਤਾਂ ਅਰਮਾਨ ਨਾਲ 10-15 ਮਿੰਟ ਤੇ ਲਾਈ ਜਾਣਗੇ ਇਹ ਵੀ ਹੁੰਦਿਆਂ ਹੁੰਦਿਆਂ। ਤਾਂ ਦੇਖੋ ਜੀ, ਮੇਰੇ ਸਾਰੇ ਹੋ ਗਏ ਨੇ ਪਲੇ ਸਟੋਰ ਵਾਲੇ ਅਪਡੇਟ ਤੇ ਥੋੜ੍ਹੇ ਜਿਹੇ ਰਹਿ ਗਏ ਦੋ ਚਾਰ, ਇਹ ਵੀ ਹੋ ਜਾਣਗੇ। ਤੇ ਜਿਹੜੀ ਪਲੇ ਸਟੋਰ ਵਾਲੇ ਅਪਡੇਟ ਆ ਨਾ, ਇਹ ਤੁਸੀਂ ਚੌਥੇ ਪੰਜਵੇਂ ਦਿਨ ਡੇਲੀ ਕਰਿਆ ਹੀ ਕਰਿਓ, ਜ਼ਰੂਰ ਕਰਿਆ ਕਰੋ। ਇਹ ਅਪਡੇਟ ਕਰਨਾ ਤੁਹਾਡਾ ਫੋਨ ਹੈਂਗ ਨਹੀਂ ਹੁੰਦਾ। ਤੇ ਜਿਹੜਾ ਮੈਂ ਸਾਫਟਵੇਅਰ ਪਹਿਲਾਂ ਵਿਖਾਇਆ ਸੀ, ਉਹ ਇੱਕ ਮਹੀਨੇ ਬਾਅਦ ਹੀ ਆਉਂਦਾ, ਇੱਕ ਮਹੀਨੇ ਡੇਢ ਮਹੀਨੇ ਬਾਅਦ ਉਹ ਆਪਾਂ ਨੋਟੀਫਿਕੇਸ਼ਨ ਆ ਜਾਂਦੀ ਹੈ ਤੇ ਉਹ ਆਪਣੇ ਆਪ ਹੀ ਆਪਾਂ ਨੂੰ ਕਰਨਾ ਪੈਂਦਾ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਬੈਕ। ਬੈਕ ਜਾਣ ਤੋਂ ਬਾਅਦ ਫੇਰ ਆਪਾਂ ਨਵੇਂ ਦੇ ਵਿੱਚ ਚੱਲਦੇ ਹਾਂ, ਫੋਨ ਮੈਨੇਜਰਸ ਵਿੱਚ। ਇਹ ਸਾਰਿਆਂ ਦੇ ਵਿੱਚ ਐਡ ਹੁੰਦਾ, ਜਿੱਥੋਂ ਕਿ ਆਪਾਂ ਡੇਲੀ ਕਲੀਨ ਕਰਦੇ ਹਾਂ ਡਾਟਾ, ਹੈ ਨਾ। ਤੇ ਆਹ ਦੇਖੋ ਜੀ, ਇਹ ਡਾਟਾ ਇੱਥੇ ਕਲੀਨ ਹੁੰਦਾ ਵਾ ਤੇ ਇੱਥੋਂ ਵੀ ਆਪਾਂ ਡੇਲੀ ਡਾਟਾ ਕਲੀਨ ਕਰਨਾ। ਤੇ ਜੇਕਰ ਇਹਨੂੰ ਆਪਾਂ ਡੇਲੀ ਡੇਲੀ ਕਰ ਦਈਏ ਤੇ ਇਹ ਅਪਡੇਟ ਆਪਣਾ ਫੋਨ ਹੁੰਦਾ ਰਹਿੰਦਾ ਤੇ ਆਪਣਾ ਜ਼ਿਆਦਾਤਰ ਹੈਂਗ ਨਹੀਂ ਹੁੰਦਾ ਫੋਨ। ਤਾਂ ਫੇਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਹੈ, ਲਾਈਕ ਕਰ ਦਿਓ ਅਤੇ ਸਬਸਕ੍ਰਾਈਬ ਕਰ ਦਿਓ, ਅਤੇ ਜੇਕਰ ਤੁਹਾਡੇ ਮਨ ਵਿੱਚ ਕੋਈ ਸਵਾਲ ਹੈ ਤਾਂ ਉਹ ਵੀ ਤੁਸੀਂ ਪੁੱਛ ਸਕਦੇ ਜੇ।